ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਅੱਗੇ ਆਪਾਂ ਐਚ ਐਫ ਐਚ ਐਫ ਨਸਲ ਦੇ ਬੁੱਲ ਤੁਹਾਨੂੰ ਦੱਸਦੇ ਹੁੰਨੇ ਆ ਜਾਂ ਜਰਸੀ ਦੇ, ਠੀਕ ਆ ਜੀ, ਟੌਪ ਦੇ ਵਨ ਬਾਈ ਵਨ। ਸੋ ਅੱਜ ਆਪਾਂ ਮੋਹਰਾ ਨਸਲ ਦੇ ਤੁਹਾਨੂੰ ਭੈਂਸੇ ਦੱਸਾਂਗੇ ਜੀ। ਟੌਪ ਦਸ ਭੈਂਸਿਆਂ ਦੇ ਨਾਂ ਹੋਣਗੇ ਜਿਨ੍ਹਾਂ ਦਾ ਰਿਕਾਰਡ ਪੰਜ ਹਜ਼ਾਰ ਤੋਂ ਪਲੱਸ ਹੋਊਗਾ, ਠੀਕ ਆ ਜੀ, ਮਿਲਕ ਦਾ। ਸੋ ਆਪਣੇ ਕਈ ਵੀਰ ਭਰਾ ਆਪਾਂ ਨੂੰ ਕਮੈਂਟ ਕਰਕੇ ਵੀ ਕਹਿ ਰਹੇ ਸੀ ਕਿ ਬਾਈ ਜੀ, ਮੋਹਰਾ ਨਸਲ ਦੇ ਆਪਾਂ ਨੂੰ ਬੁੱਲਾਂ ਬਾਰੇ ਦੱਸਿਆ ਜਾਵੇ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਤੇ ਜੋ ਚੈਨਲ ਤੇ ਪਹਿਲੀ ਵਾਰ ਆਏ ਨੇ ਆਪਣੇ ਵੀਰ ਭਰਾ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਆ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ ਜੀ, ਆਪਣਾ ਰਿਕਾਰਡ ਇਹਨਾਂ ਸਾਰਿਆਂ ਬੁੱਲਾਂ ਦਾ ਪੰਜ ਹਜ਼ਾਰ ਤੋਂ ਪਲੱਸ ਹੋਊਗਾ ਤੇ ਹਰਿਆਣੇ ਦੇ ਐਚ ਐਲ ਡੀ ਬੀ ਦੇ ਇਹ ਬੈਸਟ ਮੋਹਰਾ ਬੁੱਲ ਹੋਣਗੇ, ਠੀਕ ਆ ਜੀ। ਠੀਕ, ਆਪਾਂ ਹਰਿਆਣੇ ਦੀ ਕੰਪਨੀ ਚੱਕੀ ਹੈ ਐਚ ਐਲ ਡੀ ਬੀ। ਸੋ ਇਹਨਾਂ ਦੇ ਸੀਮਨ ਪੰਜਾਬ ਵਿੱਚ ਵੀ ਅਵੇਲੇਬਲ ਨੇ ਵੈਸੇ ਤਾਂ। ਸੋ ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਸਭ ਤੋਂ ਪਹਿਲਾਂ ਬੁੱਲ ਆ ਰਿਹਾ, ਬੁੱਲ ਨੰਬਰ ਹੈਗਾ ਐਮ ਆਰ ਚੌਦਾਂ ਚਾਲੀ ਚੌਂਤੀ, ਬਰੀਡ ਹੈਗੀ ਮੋਹਰਾ, ਤੁਸੀਂ ਦੇਖ ਸਕਦੇ ਆ। ਸੋ ਇਸ ਦਾ ਡੇਟ ਆਫ ਬਰਥ ਹੈਗਾ ਦੋ ਹਜ਼ਾਰ ਅਠਾਰਾਂ ਤੇ ਇਸ ਦਾ ਜੀ ਜਿਹੜਾ ਹੈਗਾ ਮਿਲਕ ਰਿਕਾਰਡ ਤਰਵੰਜਾ ਸੌ ਛਿਆਨਵੇਂ ਲੀਟਰ ਆ, ਜੋ ਕਿ ਇੱਕ ਬਹੁਤ ਚੰਗਾ ਆਪਾਂ ਦੁੱਧ ਕਹਿ ਸਕਦੇ ਹਾਂ। ਤਰਵੰਜਾ ਸੌ ਛਿਆਨਵੇਂ ਨੂੰ ਆਪਾਂ ਤਿੰਨ ਸੌ ਪੰਜਾਂ ਦੇ ਭਾਗ ਕਰਦੇ ਹਾਂ ਤਾਂ ਤਕਰੀਬਨ ਤਾਂ ਤਕਰੀਬਨ ਆਪਣਾ ਸਤਾਰਾਂ ਤੋਂ ਅਠਾਰਾਂ ਲੀਟਰ ਔਸਤ ਇੱਕ ਦਿਨ ਦੀ ਪੈ ਰਹੀ, ਜੋ ਕਿ ਇੱਕ ਵਧੀਆ ਔਸਤ ਹੁੰਦੀ ਹੈ। ਥੱਲੇ ਤੁਸੀਂ ਸਾਇਰ ਦਾ ਨਾਮ ਦੇਖ ਸਕਦੇ ਆ, ਮਾਂ ਦਾ ਨਾਮ ਦੇਖ ਸਕਦੇ ਆ। ਸੋ ਇੱਕ ਜੈਨੇਟਿਕ ਡਿਸੀਜ਼ਸ ਡਿਸਆਰਡਰ ਨੈਗੇਟਿਵ, ਇਸ ਦਾ ਇਹ ਮਤਲਬ ਹੁੰਦਾ ਵਾ ਕਿ ਜਿਹੜਾ ਇਹ ਜਾਨਵਰ ਹੋਊ, ਇਹਦੇ ਖੂਨ ਜਾਂ ਡੀਐਨਏ ਟੈਸਟ ਲਿਆ ਹੁੰਦਾ ਵਾ। ਸੋ ਇਸ ਦੀ ਵਿਰਾਸਤੀ ਬਿਮਾਰੀ ਕੋਈ ਵੀ ਨਹੀਂ ਹੁੰਦੀ, ਠੀਕ ਆ ਜੀ। ਸੋ ਇਸ ਜਿਹੜਾ ਹੋਊਗਾ ਆਪਣਾ ਬੁੱਲ, ਸੋ ਇਸ ਦੀ ਵਿਰਾਸਤ ਵਿੱਚ ਕਿਸੇ ਪ੍ਰਕਾਰ ਦੀਆਂ ਕੋਈ ਬਿਮਾਰੀਆਂ ਨਹੀਂ ਹੋਣਗੀਆਂ। ਇਹਦਾ ਇਹ ਬਹੁਤ ਫਾਇਦਾ ਵਾ ਆਪਾਂ ਨੂੰ ਵੱਡਾ ਕਿ ਚੰਗੇ ਆਪਣੇ ਅੱਗੇ ਬੱਚੇ ਆਪਾਂ ਨੂੰ ਚੰਗੇ ਨਸਲ ਦੇ ਮਿਲ ਸਕਦੇ ਆ, ਜਿਨ੍ਹਾਂ ਨੂੰ ਬਿਮਾਰੀਆਂ ਨਹੀਂ ਲੱਗਣਗੀਆਂ। ਸੋ ਆਪਾਂ ਤੁਹਾਨੂੰ ਥੱਲੇ ਸੱਤ ਬੁੱਲ ਹੋਰ ਦੱਸ ਰਹੇ ਹਾਂ, ਜਿਸ ਦਾ ਨਾਂ ਐਮ ਅੱਸੀ ਤੇਈ ਚੁਹੱਤਰ, ਜਿਸ ਦਾ ਡੇਟ ਆਫ ਬਰਥ ਦੋ ਹਜ਼ਾਰ ਪੰਦਰਾਂ, ਮੁਰਰਾ ਬਰੀਡ, ਪੰਜ ਹਜ਼ਾਰ ਪਚਾਨਵੇਂ ਮਿਲਕ ਇਸ ਦਾ, ਠੀਕ ਹੈ, ਦੇਖੋ ਜੀ। ਫਿਰ ਆ ਗਿਆ ਜੀ ਐਮ ਸਤਾਈ ਪੰਜਾਹ ਤੇਤੀ ਤੇ ਜਿਸ ਦਾ ਪੰਜ ਹਜ਼ਾਰ ਅਠਾਸੀ ਮਿਲਕ ਰਿਕਾਰਡ ਹੈ ਸਾਲ ਦਾ। ਪੀ ਸੀ ਪੰਜ ਸੌ ਚੁਹੱਤਰ, ਪੰਜ ਹਜ਼ਾਰ ਅੱਸੀ ਮਿਲਕ ਰਿਕਾਰਡ ਆ। ਐਮ ਤਿਹੱਤਰ ਇਕਹੱਤਰ ਇਕਵੰਜਾ ਹੋ ਗਿਆ ਜੀ, ਜਿਸ ਦਾ ਪੰਜ ਹਜ਼ਾਰ ਚੁਹੱਤਰ ਮਿਲਕ ਰਿਕਾਰਡ ਆ। ਪੀ ਸੀ ਪੰਜ ਸੌ ਪਝੱਤਰ, ਜਿਸ ਦਾ ਉਣੰਜਾ ਸੌ ਸੱਤਰ ਮਿਲਕ ਰਿਕਾਰਡ ਆ। ਐਮ ਚਾਰ ਸੌ ਸਤਾਹਠ, ਜਿਸ ਦਾ ਕਿ ਉਣੰਜਾ ਸੌ ਛਿਆਹਠ ਮਿਲਕ ਰਿਕਾਰਡ ਆ। ਐਮ ਤਿਹੱਤਰ ਇਕਹੱਤਰ ਇਕਵੰਜਾ, ਜਿਸ ਦਾ ਕਿ ਉਣੰਜਾ ਸੌ ਪੈਂਤੀ ਮਿਲਕ ਰਿਕਾਰਡ ਆ। ਸੋ ਤਕਰੀਬਨ ਇਹ ਸਾਰੇ ਪੰਦਰਾਂ ਲੀਟਰ ਤੋਂ ਵੱਧ ਦੁੱਧ ਦੇਣ ਦੇ ਆਪਣੇ ਮਿਲਕ ਰਿਕਾਰਡ ਦੀ ਔਸਤ ਰੱਖਦੇ ਆ, ਠੀਕ ਆ ਜੀ। ਇਸ ਤੋਂ ਅੱਗੇ ਤੁਸੀਂ ਬੁੱਲ ਦੀ ਫੋਟੋ ਦੇਖ ਸਕਦੇ ਆ, ਜਿਸ ਦਾ ਕਿ ਨਾਂ ਹੈ ਐਮ ਇਕੱਤੀ ਬਿਆਲੀ ਉਣਹੱਤਰ, ਠੀਕ ਆ ਜੀ। ਸੋ ਇਹ ਹਿਸਾਰ ਦਾ ਆਪਣਾ ਬੁੱਲ ਲਿਆ ਹੋਇਆ ਆਪਾਂ G L F sector two Hisar Haryana ਚੋਂ, ਜਿਸ ਦਾ ਕਿ ਮਿਲਕ ਰਿਕਾਰਡ ਪੰਤਾਲੀ ਸੌ ਅਠਾਹਠ ਹੈ। ਸੋ ਤੁਸੀਂ ਇਸ ਦਾ ਵੀ ਦੇਖ ਸਕਦੇ ਆ ਕਿ ਬਿਮਾਰੀਆਂ ਦਾ ਜੈਨੇਟਿਕ ਡਿਸੀਜ਼ ਆਰਡਰ ਨੈਗੇਟਿਵ ਹੀ ਤੁਹਾਨੂੰ ਦਰਸਾਏਗਾ, ਠੀਕ ਹੈ ਜੀ। H L D B semen bank Hisar ਵਿੱਚੋਂ ਆਪਾਂ ਨੂੰ ਸੀਮਨ ਇਹ ਮਿਲ ਸਕਦਾ। ਵੈਸੇ ਇਹ ਪੰਜਾਬ ਵਿੱਚ ਵੀ ਅੱਡੋ ਅੱਡ ਡੀਲਰ ਆਪਾਂ ਨੂੰ ਇਹਨਾਂ ਦੇ ਸੀਮਨ ਮਿਲਦੇ ਰਹਿੰਦੇ ਆ। ਜੇ ਕਿਸੇ ਵੀਰ ਭਰਾ ਨੇ ਪੁੱਛਣਾ ਹੋਵੇ ਕਿ ਆਪਾਂ ਨੂੰ ਸੀਮਨ ਕਿੱਥੋਂ ਲੈਣਾ, ਕਿਵੇਂ ਲੈਣਾ, ਠੀਕ ਆ, ਸੋ ਉਹ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦਾ ਆਪਣਾ ਆਪਦਾ ਏਰੀਆ। ਸੋ ਆਪਾਂ ਉਹਨਾਂ ਦੇ ਏਰੀਆ ਵਿੱਚੋਂ ਕਿਸੇ ਵੀ ਡੀਲਰ ਦਾ ਪਤਾ ਕਰਕੇ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਭਾਈ ਤੁਸੀਂ ਇਸ ਜਗ੍ਹਾ ਤੋਂ ਸੀਮਨ ਲੈ ਸਕਦੇ ਆ, ਠੀਕ ਆ ਜੀ।
ਇਸ ਤੋਂ ਅੱਗੇ ਤੁਸੀਂ ਬੁੱਲ ਦੀ ਫੋਟੋ ਦੇਖ ਸਕਦੇ ਆ, ਜਿਸ ਦਾ ਕਿ ਨਾਂ ਹੈਗਾ ਜੀ ਐਮ ਇਕੱਤੀ ਛੱਬੀ ਚੌਂਤੀ, ਜੋ ਕਿ ਮੋਹਰਾ ਨਸਲ ਤੁਹਾਨੂੰ ਦਿਖ ਰਿਹਾ ਵਾ, ਜਿਸ ਦਾ ਕਿ ਮਿਲਕ ਰਿਕਾਰਡ ਛਿਆਲੀ ਸੌ ਚੌਦਾਂ ਹੈ। ਸੋ ਤੁਸੀਂ ਇਸ ਦਾ ਵੀ ਦੇਖ ਸਕਦੇ ਹੋ ਕਿ ਜੈਨੇਟਿਕ ਡਿਸੀਜ਼ ਡਿਸਆਰਡਰ ਨੈਗੇਟਿਵ ਹੀ ਦਰਸਾ ਰਿਹਾ ਹੈ, ਜੋ ਕਿ ਇੱਕ ਚੰਗੀ ਗੱਲ ਹੈ। ਇਸ ਤੋਂ ਅੱਗੇ ਆ ਰਿਹਾ ਜੀ ਬੁੱਲ ਐਮ ਆਰ ਪੰਜ ਸੌ ਨੌ ਐਮ, ਜੋ ਕਿ ਉਹ ਸੇਮ ਉਸੇ ਹਿਸਾਰ ਦਾ ਹੈ, ਸੰਤਾਲੀ ਸੌ ਅਠਾਸੀ ਮਿਲਕ ਰਿਕਾਰਡ ਹੈ, ਠੀਕ ਆ ਜੀ। ਸਾਇਰ ਦਾ ਨਾਂ ਹੈਗਾ ਦਸ ਇਕਵੰਜਾ ਚੁਤਾਲੀ, ਡੈਮ ਦਾ ਤੁਸੀਂ ਦੇਖ ਸਕਦੇ ਹੋ ਪਝੱਤਰ ਐਮ। ਸੋ ਜੈਨੇਟਿਕ ਡਿਸੀਜ਼ ਆਰਡਰ ਇਸ ਦੇ ਵੀ ਨੈਗੇਟਿਵ ਨੇ, ਜੋ ਕਿ ਇੱਕ ਬਹੁਤ ਹੀ ਚੰਗੀ ਗੱਲ ਮੰਨੀ ਜਾ ਸਕਦੀ ਹੈ। H L D B semen bank ਜਗ੍ਹਾ ਧਾਰੀ ਤੋਂ ਇਹ ਸੀਮਨ ਤਿਆਰ ਹੋ ਰਿਹਾ, ਠੀਕ ਹੈ। ਇਸ ਤੋਂ ਅੱਗੇ ਫਿਰ ਬੁੱਲ ਤੁਸੀਂ ਦੇਖ ਸਕਦੇ ਆ ਜੀ, ਜਿਸ ਦਾ ਕਿ ਨਾਂ ਹੈ ਐਮ ਆਰ ਤਿਹੱਤਰ ਜ਼ੀਰੋ ਛਪੰਜਾ, ਮੁਰਰਾ ਨਸਲ ਦਾ ਹੈ, H L D B P T project Bhawani ਹੈਗਾ ਜੀ। ਪੰਤਾਲੀ ਸੌ ਦੋ ਇਸ ਦਾ ਮਿਲਕ ਰਿਕਾਰਡ ਆ ਰਿਹਾ ਹੈ, ਜੋ ਕਿ ਇੱਕ ਚੰਗਾ ਮਿਲਕ ਰਿਕਾਰਡ ਹੈ ਤੇ ਬਿਮਾਰੀਆਂ ਦੇ ਇਸ ਦੇ ਵੀ ਨੈਗੇਟਿਵ ਆ ਰਿਹਾ ਡਿਸਆਰਡਰ। ਇਸ ਤੋਂ ਅੱਗੇ ਤੁਸੀਂ ਬੁੱਲ ਦੀ ਫੋਟੋ ਦੇਖ ਸਕਦੇ ਆ, ਜਿਸ ਦਾ ਨਾਂ ਹੈ ਐਮ ਆਰ ਪਚਾਨਵੇਂ ਪੰਤਾਲੀ ਗਿਆਰਾਂ, ਜੋ ਕਿ ਮੋਹਰਾ ਨਸਲ ਤੁਹਾਨੂੰ ਦਿਖ ਰਿਹਾ ਹੈ, ਠੀਕ ਆ ਜੀ। ਪੰਤਾਲੀ ਸੌ ਪਚਾਸੀ ਮਿਲਕ ਰਿਕਾਰਡ ਹੈ, ਡੇਟ ਆਫ ਬਰਥ ਹੈਗਾ ਜੀ ਅਠਾਈ ਦਸ ਦੋ ਹਜ਼ਾਰ ਸਤਾਰਾਂ। ਸੋ ਇਸ ਦਾ ਵੀ ਜੈਨੇਟਿਕ ਡਿਸੀਜ਼ ਡਿਸਆਰਡਰ ਨੈਗੇਟਿਵ ਆ ਰਿਹਾ ਹੈ, ਠੀਕ ਹੈ ਜੀ। ਸੋ ਇਹ ਸੀ ਆਪਣੇ ਅੱਜ ਦੇ ਬੁੱਲ, ਤਕਰੀਬਨ ਮਤਲਬ ਦਸ ਤੋਂ ਬਾਰਾਂ ਬੁੱਲ ਹੋਣਗੇ ਇਹ ਆਪਣੇ ਮੋਹਰਾ ਨਸਲ ਦੇ, ਜੋ ਕਿ ਇੱਕ ਚੰਗੀ ਨਸਲ ਆਪਾਂ ਨੂੰ ਅੱਗੇ ਬਰੀਡਿੰਗ ਦੇ ਸਕਦੇ ਆ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।